ਇੱਕ ਸੌ ਚਾਰ ਭਾਰਤੀਆਂ ਨੂੰ ਇੱਕ ਵਾਰ ਭੇਜਿਆ ਗਿਆ ਸੀ। ਉਸ ਤੋਂ ਬਾਅਦ ਦੂਸਰਾ ਵਿਮਾਨ ਜਦੋਂ ਪਹੁੰਚਦਾ ਹੈ, ਉਹਦੇ ਵਿੱਚ ਇੱਕ ਸੌ ਉੱਨੀ ਭਾਰਤੀ ਪਹੁੰਚਦੇ ਨੇ। ਤੀਸਰਾ ਵਿਮਾਨ ਜਦੋਂ ਪਹੁੰਚਦਾ ਹੈ ਤਾਂ ਉਹਦੇ ਵਿੱਚ ਇੱਕ ਸੌ ਬਾਰਾਂ ਭਾਰਤੀ ਪਹੁੰਚਦੇ ਨੇ। ਤਾਂ ਦੱਸ- ਦੱਸਿਆ ਜਾ ਰਿਹਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਿਸਟ ਬਣ ਚੁੱਕੀ ਹੈ, ਜਿਹੜੇ ਭਾਰਤੀਆਂ ਨੂੰ ਡਿਪੋਰਟ ਕਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਅਮਰੀਕਾ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਕਿਉਂ, ਕਾਰਨ ਕੀ ਹੈ, ਕਿਉਂ ਇੱਕਦਮ ਹੀ ਅਮਰੀਕਾ ਸਰਕਾਰ ਵੱਲੋਂ ਇਹ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਗਿਆ?
ਜਹਾਜ਼ਾਂ ਦੇ ਜਹਾਜ਼ ਮੁੜਨ ਦੇ ਨੇ, ਗਾਂਹ ਵੀ ਮੁੜਨੇ ਨੇ। ਕਈ ਤਾਂ ਕ੍ਰਿਮੀਨਲ ਆ ਰਹੇ ਨੇ ਵਾਪਿਸ।
ਹੂੰ
ਜਿਹੜਾ ਇੱਥੋਂ ਕ੍ਰਾਈਮ ਕਰਕੇ ਵੀ ਡੋਂਕੀ ਲਾ ਕੇ ਚੱਲ ਜਾਂਦਾ ਵਾ, ਉਹ ਕੀ ਸਹੀ ਆ? ਕੋਈ ਇਲੀਗਲ ਤਰੀਕੇ ਨਾਲ ਕਿਸੇ ਦੀ ਕੰਟਰੀ ਤੁਸੀਂ ਜਾ ਰਹੇ ਹੋ ਤੇ ਉਹਨੇ ਡਿਪੋਰਟ ਕਰਨਾ ਹੀ ਆ ਤੁਹਾਨੂੰ, ਤੇ ਉਹ ਚ ਗਲਤ ਕੀ ਹੋ ਗਿਆ? ਠੀਕ ਹੈ ਨਾ? ਉਹ ਤੇ ਡਿਪੋਰਟ ਤੁਸੀਂ ਆਪਣੀ ਕਰਤੂਤੀ ਹੋਏ ਹੋ।
ਅੱਛਾ, ਕਿਤੇ ਨਾ ਕਿਤੇ ਸਵਾਲ ਇਹ ਨਹੀਂ ਖੜੇ ਹੁੰਦੇ ਕਿ ਡੋਂਕੀ ਲਗਾ ਕੇ ਜਾਣਾ, ਇਹ ਸਲਾਹ ਜਿਹੜੀ ਦਿੰਦੇ ਨੇ, ਯਾਨੀ ਕਿ ਏਜੰਟ ਜਿਹੜੇ ਸਲਾਹ ਦਿੰਦੇ ਨੇ, ਲੱਗਦਾ ਕਿ ਉਹਨਾਂ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ?
ਦੇਖੋ, ਜਦੋਂ ਹੁਣ ਮੇਰੇ ਵਰਗਾ ਚੱਲ ਗਿਆ, ਮੈਂ ਕਿਹਾ ਜੀ ਮੈਂ ਬਾਹਰ ਜਾਣਾ, ਉਹਨਾਂ ਨੇ ਮੇਰੀ ਕੁਆਲੀਫਿਕੇਸ਼ਨ ਪੁੱਛਣੀ ਆ, ਮੇਰਾ ਬੈਕਗ੍ਰਾਉਂਡ ਪੁੱਛਣਾ। ਮੈਂ ਕਹਣਾ ਜੀ ਹੈ ਨਹੀਂ ਮੇਰੇ ਕੋਲ ਕੋਈ ਕੁਆਲੀਫਿਕੇਸ਼ਨ ਵੀ ਨਹੀਂ ਹੈ, ਬੈਕਗ੍ਰਾਉਂਡ ਵੀ ਨਹੀਂ ਕੋਈ ਇੱਦਾਂ ਫਾਈਨੈਂਸ਼ੀਅਲੀ ਸਟਰੋਂਗ, ਠੀਕ ਹੈ ਨਾ? ਉਹਨਾਂ ਨੇ ਮੇਰੇ ਕੋਲ ਮੂੰਹ ਮੰਗੇ ਪੈਸੇ ਲੈ ਲੈਣੇ ਆ ਤੇ ਮੈਨੂੰ ਉਲਟੇ ਸਿੱਧੇ ਰਾਹਾਂ ਤੋਂ ਕੰਟਰੀ, ਬਾਹਰ ਦੀ ਕੰਟਰੀ 'ਚ ਪਹੁੰਚਾ ਦੇਣਾ, ਤੇ ਬਾਅਦ 'ਚ ਜਦੋਂ ਉੱਥੇ ਪਤ- ਫੜਿਆ ਜਾਣਾ ਮੈਂ, ਤੇ ਮੈਂ ਡਿਪੋਰਟ ਹੋ ਕੇ ਆ ਜਾਣਾ।
ਤਿੰਨ ਤਿੰਨ, ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ ਜੰਗਲਾਂ ਦੇ ਵਿੱਚ ਹੀ ਨਿਕਲ ਜਾਂਦੇ ਆ।
ਹਾਂ, ਜੰਗਲਾਂ 'ਚ। ਤੇ ਕਈ ਤੇ ਆਪ ਹੀ ਮਾਰ ਦਿੰਦੇ ਨੇ, ਜਿਹਦੇ ਕੋਲ ਪੈਸਾ ਧੇਲਾ ਹੁੰਦਾ ਵਾ, ਉਹਨੂੰ ਉੱਥੇ ਹੀ ਮਾਰ ਕੇ ਉਹਦੇ ਪੈਸੇ ਤੇ ਕੱਢ ਲੈਂਦੇ ਨੇ। YouTube ਤੇ ਅੱਜ ਕੱਲ ਸਭ ਕੁਝ ਹੈ, ਸੋਸ਼ਲ ਮੀਡੀਆ ਤੇ ਸਭ ਕੁਝ ਆ, ਫਿਰ ਵੀ ਲੋਕ ਇੰਨੇ ਬੇਵਕੂਫੀਆਂ ਕਰਕੇ ਬਾਹਰ ਜਾਂਦੇ ਨੇ। ਮੈਂ ਤੁਹਾਨੂੰ ਗਲਤ ਕਵਾਂਗਾ? ਜਿਹੜਾ ਬੱਚਾ ਚਾਲੀ ਪੰਜਾਹ ਲੱਖ ਰੁਪਇਆ ਲਾ ਕੇ ਬਾਹਰ ਜਾ ਰਿਹਾ, ਜੇ ਉਹਦੇ ਕੋਲ ਇੰਨੇ ਪੈਸੇ ਹੈਗੇ ਤੇ ਉਹ ਆਪਣੇ ਦੇਸ਼ 'ਚ ਕੋਈ ਨਾ ਕੋਈ ਕੰਮ ਕਰ ਲੇ। ਵੇਖੋ, ਉੱਥੇ ਜਾ ਕੇ ਵੀ ਇਹਨਾਂ ਨੇ ਪੰਜਾਹ ਪੰਜਾਹ ਲੱਖ ਲ- ਲਾ ਕੇ ਵੀ ਕੀ ਕਰਨਾ? ਜਾਂ ਸਵੀਪਰ ਦਾ ਕੰਮ, ਜਾਂ ਬੇਰੀ ਤੋੜ ਲਾਂਗੇ, ਜਾਂ ਪੈਕਿੰਗ ਦਾ ਕੰਮ, ਤੇ ਇੱਥੇ ਮਾਲਕ ਬਣ ਕੇ ਕੰਮ ਕਰੋ। ਇਹ ਅਵੇਅਰਨੈਸ ਨਹੀਂ ਹੈਗੀ ਸਾਡੇ ਦੇਸ਼ 'ਚ। ਪਹਿਲੀ ਗੱਲ ਤੇ ਲੋਕਾਂ ਨੂੰ, ਜਿਹੜੇ ਯੰਗਸਟਰ ਨੇ, ਉਹਨਾਂ ਨੂੰ ਅਵੇਅਰ ਨਹੀਂ ਕੀਤਾ ਕੀਤਾ ਜਾਂਦਾ।
ਬਿਲਕੁਲ।
ਕੁਝ ਸਾਡੀਆਂ ਸਰਕਾਰਾਂ ਵੱਲੋਂ ਗਲਤੀਆਂ ਨੇ ਕਿ ਉਹਨਾਂ ਨੂੰ ਇਹ ਰੋਜ਼ਗਾਰ ਦੇ ਕੋਈ ਸਾਧਨ ਹੀ ਨਹੀਂ ਇੰਨੇ ਕੁ ਰੱਖੇ ਕਿ ਬੱਚੇ ਇੱਥੇ ਰਹਿਣ, ਬੱਚੇ
ਹੂੰ ਅੱਛਾ, ਦਿਮਾਗ ਦੇ ਵਿੱਚ ਇਹ ਗੱਲ ਕਿਉਂ ਫਿੱਟ ਹੋ ਜਾਂਦੀ ਹੈ? ਬੱਚਾ ਪੈਦਾ ਹੁੰਦਾ, ਥੋੜਾ ਜਿਹਾ ਵੱਡਾ ਹੁੰਦਾ, ਥੋੜੀ ਹੋਸ਼ ਸੰਭਾਲਦਾ ਹੈ, ਤਾਂ ਉਹਦੇ ਦਿਮਾਗ 'ਚ ਇਹ ਗੱਲ ਕਿਉਂ ਆ ਜਾਂਦੀ ਕਿ ਮੈਂ ਬਾਹਰ ਜਾਣਾ? ਦੋਸਤੋ, ਅਮਰੀਕਾ ਦੇ ਵੱਲੋਂ ਭਾਰਤੀਆਂ ਨੂੰ ਡਿਪੋਰਟ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਰੱਖਿਆ ਜਾ ਰਿਹਾ ਹੈ। ਜੇ ਪਿਛਲੇ ਦਿਨੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਚਾਰ ਭਾਰਤੀਆਂ ਨੂੰ ਇੱਕ ਵਾਰ ਭੇਜਿਆ ਗਿਆ ਸੀ। ਉਸ ਤੋਂ ਬਾਅਦ ਦੂਸਰਾ ਵਿਮਾਨ ਜਦੋਂ ਪਹੁੰਚਦਾ ਹੈ, ਉਹਦੇ ਵਿੱਚ ਇੱਕ ਸੌ ਉੱਨੀ ਭਾਰਤੀ ਪਹੁੰਚਦੇ ਨੇ। ਤੀਸਰਾ ਵਿਮਾਨ ਜਦੋਂ ਪਹੁੰਚਦਾ ਹੈ ਤਾਂ ਉਹਦੇ ਵਿੱਚ ਇੱਕ ਸੌ ਬਾਰਾਂ ਭਾਰਤੀ ਪਹੁੰਚਦੇ ਨੇ। ਤਾਂ ਦੱਸ- ਦੱਸਿਆ ਜਾ ਰਿਹਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਿਸਟ ਬਣ ਚੁੱਕੀ ਹੈ, ਜਿਹੜੇ ਭਾਰਤੀਆਂ ਨੂੰ ਡਿਪੋਰਟ ਕਰਨ ਦੀਆਂ ਤਿਆਰੀਆਂ ਜਿਹੜੀਆਂ ਨੇ ਅਮਰੀਕਾ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਕਿਉਂ, ਕਾਰਨ ਕੀ ਹੈ, ਕਿਉਂ ਇੱਕਦਮ ਹੀ ਅਮਰੀਕਾ ਸਰਕਾਰ ਵੱਲੋਂ ਇਹ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਗਿਆ? ਤੇ ਦੂਸਰਾ ਸਵਾਲ ਉਹਨਾਂ ਨੌਜਵਾਨਾਂ ਦੇ ਉੱਤੇ, ਤੇ ਤੀਸਰਾ ਸਵਾਲ ਜਿਹੜੇ ਏਜੰਟ ਨੇ, ਜਿਹੜੇ ਨੌਜਵਾਨਾਂ ਨੂੰ ਗੁੰਮਰਾਹ ਕਰਦੇ ਨੇ ਤਾਂ ਬਾਹਰ ਭੇਜ ਦਿੰਦੇ ਨੇ, ਕਹਿੰਦੇ ਨੇ ਕਿ ਡੋਂਕੀ ਲਗਾ ਕੇ ਬਾਹਰ ਚਲੇ ਜਾਓ। ਇਹਨਾਂ ਸਾਰੇ ਮਸਲਿਆਂ ਦੇ ਉੱਤੇ ਇਸ ਪੂਰੇ ਐਪੀਸੋਡ ਦੇ ਉੱਤੇ ਸਾਡੇ ਨਾਲ ਚਰਚਾ ਕਰਨ ਵਾਸਤੇ ਸਮਾਜ ਸੇਵਕ ਵਰੁਣ ਸਰੀਨ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ ਵਰੁਣ ਜੀ? ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਹੋ ਤੁਸੀਂ, ਬਹੁਤ ਮੁੱਦਿਆਂ ਉੱਤੇ ਗੱਲ ਕਰਦੇ ਹੋ। ਅੱਜ ਇਹ ਮੁੱਦਾ ਜਿਹੜਾ ਪੂਰੇ ਦੇਸ਼ ਦਾ ਨਹੀਂ, ਪੂਰੇ ਵਰਲਡ ਦਾ ਬਣ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤੇ ਜਿਹੜਾ ਇਹ ਡਿਪੋਰਟ ਵਾਲਾ ਮੁੱਦਾ ਵਾ, ਦੇਖੋ ਬਹੁਤ ਗਲਤ ਆ ਇਹ ਚੀਜ਼ ਤੇ ਕਿ ਲੱਖਾਂ ਰੁਪਏ ਲਾ ਕੇ ਲੋਕੀ ਬਾਹਰਲੀਆਂ ਕੰਟਰੀਆਂ 'ਚ ਜਾਂਦੇ ਨੇ ਤੇ ਫਿਰ ਉੱਥੋਂ ਇਦਾਂ ਡਿਪੋਰਟ ਹੋ ਕੇ ਆਣਾ ਬਹੁਤ ਗਲਤ ਚੀਜ਼ ਆ।
ਹੂੰ ਹੂੰ
ਲੋਕਾਂ ਦਾ ਲੋਕਾਂ ਦੇ ਮਨ 'ਚ ਬੜਾ ਰੋਸ਼ ਆ। ਲੇਕਿਨ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਪਹਿਲਾਂ ਤੇ ਇਹ ਵੇਖਿਆ ਜਾਵੇ ਕਿ ਉਹ ਲੀਗਲੀ ਤਰੀਕੇ ਨਾਲ ਗਏ ਨੇ। ਕੋਈ ਇਲੀਗਲ ਤਰੀਕੇ ਨਾਲ ਕਿਸੇ ਦੀ ਕੰਟਰੀ ਤੁਸੀਂ ਜਾ ਰਹੇ ਹੋ ਤੇ ਉਹਨੇ ਡਿਪੋਰਟ ਕਰਨਾ ਹੀ ਆ ਤੁਹਾਨੂੰ, ਤੇ ਉਹ 'ਚ ਗਲਤ ਕੀ ਹੋ ਗਿਆ?
ਹੂੰ
ਠੀਕ ਹੈ ਨਾ? ਉਹ ਤੇ ਡਿਪੋਰਟ ਤੁਸੀਂ ਆਪਣੀ ਕਰਤੂਤੀ ਹੋਏ ਹੋ ਕਿ ਜਦੋਂ ਆਪਾਂ ਨਜਾਇਜ਼ ਤਰੀਕੇ ਨਾਲ ਕਿਤੇ ਜਾਂਦੇ ਆ। ਹੁਣ ਤੁਸੀਂ ਦੇਖਿਆ ਹੋਏਗਾ, ਤੁਹਾਨੂੰ ਤੁਸੀਂ ਜਿੱਦਾਂ ਹੁਣੇ ਦੱਸਿਆ ਕਿ ਜਹਾਜ਼ ਜਹਾਜ਼ਾਂ ਦੇ ਜਹਾਜ਼ ਮੁੜਨ ਦੇ ਨੇ, ਗਾਂਹ ਵੀ ਮੁੜਨੇ ਨੇ। ਕਈ ਤਾਂ ਕ੍ਰਿਮੀਨਲ ਆ ਰਹੇ ਨੇ ਵਾਪਿਸ।
ਹੂੰ
ਜਿਹੜਾ ਇੱਥੋਂ ਕ੍ਰਾਈਮ ਕਰਕੇ ਵੀ ਡੋਂਕੀ ਲਾ ਕੇ ਚੱਲ ਜਾਂਦਾ ਵਾ, ਉਹ ਕੀ ਸਹੀ ਆ? ਜਿੰਨੇ ਵੀ ਬੱਚੇ ਨੇ ਜਾਣਾ, ਸਟੱਡੀ ਬੇਸ ਤੇ ਜਾਣਾ, ਵਰਕ ਪਰਮਿਟ ਤੇ ਜਾਣਾ, ਲੀਗਲੀ ਤਰੀਕੇ ਨਾਲ ਜਾਓ। ਇਹ ਡੋਂਕੀ ਲਾਣਾ ਬਹੁਤ ਗਲਤ ਆ। ਇਹ ਸਿਰਫ ਉਹੀਓ ਮੁੜਨ ਦੇ ਨੇ ਜਿਹੜੇ ਡੋਂਕੀ ਲਾ ਕੇ ਗਏ ਹੋਏ ਨੇ।
ਅੱਛਾ, ਕਿਤੇ ਨਾ ਕਿਤੇ ਸਵਾਲ ਇਹ ਨਹੀਂ ਖੜੇ ਹੁੰਦੇ ਕਿ ਡੋਂਕੀ ਲਗਾ ਕੇ ਜਾਣਾ, ਇਹ ਸਲਾਹ ਜਿਹੜੀ ਦਿੰਦੇ ਨੇ, ਯਾਨੀ ਕਿ ਏਜੰਟ ਜਿਹੜੇ ਸਲਾਹ ਦਿੰਦੇ ਨੇ, ਲੱਗਦਾ ਕਿ ਉਹਨਾਂ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਜੀ, ਕਾਰਵਾਈ ਹੋਣੀ ਉਹਨਾਂ ਤੇ ਚਾਹੀਦੀ ਹੈ।
ਹੂੰ
ਜਦੋਂ ਹੁਣ ਮੇਰੇ ਵਰਗਾ ਚੱਲ ਗਿਆ, ਮੈਂ ਕਿਹਾ ਜੀ ਮੈਂ ਬਾਹਰ ਜਾਣਾ, ਉਹਨਾਂ ਨੇ ਮੇਰੀ ਕੁਆਲੀਫਿਕੇਸ਼ਨ ਪੁੱਛਣੀ ਆ, ਮੇਰਾ ਬੈਕਗ੍ਰਾਉਂਡ ਪੁੱਛਣਾ। ਮੈਂ ਕਹਿਣਾ ਜੀ ਹੈ ਨਹੀਂ ਮੇਰੇ ਕੋਲ ਕੋਈ ਕੁਆਲੀਫਿਕੇਸ਼ਨ ਵੀ ਨਹੀਂ ਹੈ, ਬੈਕਗ੍ਰਾਉਂਡ ਵੀ ਨਹੀਂ ਕੋਈ ਇੱਦਾਂ ਫਾਈਨੈਂਸ਼ੀਅਲੀ ਸਟਰੋਂਗ, ਠੀਕ ਹੈ ਨਾ? ਉਹਨਾਂ ਨੇ ਮੇਰੇ ਕੋਲ ਮੂੰਹ ਮੰਗੇ ਪੈਸੇ ਲੈ ਲੈਣੇ ਆ ਤੇ ਮੈਨੂੰ ਉਲਟੇ ਸਿੱਧੇ ਰਾਹਾਂ ਤੋਂ ਕੰਟਰੀ, ਬਾਹਰ ਦੀ ਕੰਟਰੀ 'ਚ ਪਹੁੰਚਾ ਦੇਣਾ, ਤੇ ਬਾਅਦ 'ਚ ਜਦੋਂ ਉੱਥੇ ਫੜਿਆ ਜਾਣਾ ਮੈਂ ਤੇ ਮੈਂ ਡਿਪੋਰਟ ਹੋ ਕੇ ਆ ਜਾਣਾ। ਕਈ ਹੱਦ ਤੱਕ ਤੇ ਲੋਕੀ ਰਾਹ 'ਚ ਹੀ ਮਰ ਜਾਂਦੇ ਨੇ, ਕਿਉਂਕਿ ਡੋਂਕੀ ਇੱਕ ਲਾਣਾ, ਕਹਿਣਾ ਲਫ਼ਜ਼ ਸੌਖਾ ਵਾ, ਜਾਣਾ ਬਹੁਤ ਔਖਾ ਵਾ। ਤੁਸੀਂ YouTube ਤੇ ਸਰਚ ਕਰੋ, ਹਾਂ ਜੰਗਲਾਂ 'ਚ ਤੇ ਕਈ ਤੇ ਆਪ ਹੀ ਮਾਰ ਦਿੰਦੇ ਨੇ, ਜਿਹੜੇ ਕੋਲ ਪੈਸਾ ਧੇਲਾ ਹੁੰਦਾ ਵਾ ਉਹਨੂੰ ਉੱਥੇ ਹੀ ਮਾਰ ਕੇ ਉਹਦੇ ਪੈਸੇ ਤੇ ਕੱਢ ਲੈਂਦੇ ਨੇ।
ਤਿੰਨ ਤਿੰਨ ਚਾਰ ਚਾਰ ਮਹੀਨੇ, ਪੰਜ ਪੰਜ ਮਹੀਨੇ ਜੰਗਲਾਂ ਦੇ ਵਿੱਚ ਹੀ ਨਿਕਲ ਜਾਂਦੇ ਆ।
YouTube ਤੇ ਅੱਜ ਕੱਲ੍ਹ ਸਭ ਕੁਝ ਹੈ, ਸੋਸ਼ਲ ਮੀਡੀਆ ਤੇ ਸਭ ਕੁਝ ਆ, ਫਿਰ ਵੀ ਲੋਕ ਇੰਨੇ ਬੇਵਕੂਫੀਆਂ ਕਰਕੇ ਬਾਹਰ ਜਾਂਦੇ ਨੇ। ਮੈਂ ਤੁਹਾਨੂੰ ਗਲਤ ਕਵਾਂਗਾ, ਜਿਹੜਾ ਬੱਚਾ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਜਾ ਰਿਹਾ, ਜੇ ਉਹਦੇ ਕੋਲ ਇੰਨੇ ਪੈਸੇ ਹੈਗੇ ਤੇ ਉਹ ਆਪਣੇ ਦੇਸ਼ 'ਚ ਕੋਈ ਨਾ ਕੋਈ ਕੰਮ ਕਰ ਲੇ।
ਪੰਜਾਹ ਲੱਖ ਰੁਪਇਆ ਜੇ ਲਗਾਇਆ ਹੋਵੇ, ਕਿਸੇ ਚੰਗੀ ਦੁਕਾਨਦਾਰੀ ਖੋਲੀ ਹੋਵੇ, ਸ਼ੋਰੂਮ ਵਧੀਆ ਖੁੱਲ ਜਾਂਦਾ, ਉਹਦੇ ਵਿੱਚ
ਹਾਂ ਹਾਂ ਤੇ ਆਪਣੇ ਆਪਣੇ ਵੇਖੋ ਉੱਥੇ ਜਾ ਕੇ ਵੀ ਇਹਨਾਂ ਨੇ ਪੰਜਾਹ ਪੰਜਾਹ ਲੱਖ ਲਾ ਕੇ ਵੀ ਕੀ ਕਰਨਾ, ਜਾਂ ਸਵੀਪਰ ਦਾ ਕੰਮ, ਜਾਂ ਬੇਰੀ ਤੋੜ ਲਾਂਗੇ, ਜਾਂ ਪੈਕਿੰਗ ਦਾ ਕੰਮ, ਤੇ ਇੱਥੇ ਮਾਲਕ ਬਣ ਕੇ ਕੰਮ ਕਰੋ।
ਹੂੰ
ਇਹ ਅਵੇਅਰਨੈਸ ਨਹੀਂ ਹੈਗੀ ਸਾਡੇ ਦੇਸ਼ 'ਚ। ਪਹਿਲੀ ਗੱਲ ਤੇ ਲੋਕਾਂ ਨੂੰ, ਜਿਹੜੇ ਯੰਗਸਟਰ ਨੇ, ਉਹਨਾਂ ਨੂੰ ਅਵੇਅਰ ਨਹੀਂ ਕੀਤਾ ਕੀਤਾ ਜਾਂਦਾ।
ਹੂੰ ਹੂੰ ਬਿਲਕੁਲ।
ਕੁਝ ਸਾਡੀਆਂ ਸਰਕਾਰਾਂ ਵੱਲੋਂ ਗਲਤੀਆਂ ਨੇ ਕਿ ਉਹਨਾਂ ਨੂੰ ਇਹ ਰੋਜ਼ਗਾਰ ਦੇ ਕੋਈ ਸਾਧਨ ਹੀ ਨਹੀਂ ਇੰਨੇ ਕੁ ਰੱਖੇ ਕਿ ਬੱਚੇ ਇੱਥੇ ਰਹਿਣ।
ਹੂੰ
ਬੱਚਿਆਂ ਨੂੰ ਹੁਣ ਇੱਕੋ ਹੀ ਹਿਸਾਬ ਆ, ਬਾਹਰ ਚੱਲ ਜਾਓ ਬਸ, ਭਾਵੇਂ ਡੋਂਕੀ ਲਾ ਕੇ ਚੱਲ ਜਾਓ।
ਅੱਛਾ, ਦਿਮਾਗ ਦੇ ਵਿੱਚ ਇਹ ਗੱਲ ਕਿਉਂ ਫਿੱਟ ਹੋ ਜਾਂਦੀ ਹੈ? ਬੱਚਾ ਪੈਦਾ ਹੁੰਦਾ, ਥੋੜਾ ਜਿਹਾ ਵੱਡਾ ਹੁੰਦਾ, ਥੋੜੀ ਹੋਸ਼ ਸੰਭਾਲਦਾ, ਤਾਂ ਉਹਦੇ ਦਿਮਾਗ 'ਚ ਇਹ ਗੱਲ ਕਿਉਂ ਆ ਜਾਂਦੀ ਕਿ ਮੈਂ ਬਾਹਰ ਜਾਣਾ?
ਦੇਖੋ ਜੀ, ਇਹ ਤੇ ਸਿਰਫ ਜਿਹੜੇ ਬਾਹਰ ਗਏ ਨੇ, ਉਹ ਜਦੋਂ ਬਾਹਰੋਂ ਇੱਥੇ ਆਉਂਦੇ ਨੇ, ਆਪਣੀ ਉਹ, ਅਹ, ਵਿਖਾਉਂਦੇ ਨੇ, ਲਾਈਫ ਸਟਾਈਲ ਵਿਖਾਉਂਦੇ ਨੇ ਕਿ ਅਸੀਂ ਬੜਾ ਪਿਆ ਵਾ, ਤੇ ਬੱਚਿਆਂ ਦੇ ਮਨ 'ਚ ਉਹੀਓ ਚੀਜ਼ਾਂ ਨੇ, ਹੋਰ ਕੁਝ ਨਹੀਂ, ਬਾਹਰ ਕੁਝ ਵੀ ਨਹੀਂ ਹੈਗਾ ਭਾਜੀ।
ਬਾਹਰ ਭਾਵੇਂ ਅ, ਕੁੱਕੜਾਂ ਦੀਆਂ ਬਿੱਠਾਂ ਸਾਫ਼ ਕਰਦੇ ਹੋਣ, ਇੱਥੇ ਆ ਕੇ ਮੁੰਦਰੀਆਂ ਮੰਦਰੀਆਂ ਪਾ ਕੇ।
ਉਹ ਡਾਲਰ ਇੱਥੇ ਆ ਕੇ ਵੱਧ ਜਾਂਦੇ ਨੇ, ਇੱਥੇ ਉਹ ਐਸ਼ ਪ੍ਰਸਤੀ ਕਰਦੇ ਨੇ ਤੇ ਇੱਥੋਂ ਦੇ ਯੂਥ ਨੂੰ ਲੱਗਦਾ ਵਾ ਬਾਹਰ ਪੈਸਾ ਹੀ।